ਸਾਧ ਸੰਗਤ ਤੋਂ ਬਿਨਾਂ ਬੰਦੇ ਦੇ ਅੰਦਰ ਵਿਕਾਰਾਂ ਦੀ, ਪਾਪਾਂ ਦੀ ਮੈਲ ਭਰਦੀ ਰਹਿੰਦੀ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਸਿੱਧਾਂ ਨੇ ਪੁੱਛਿਆ, ਮਹਾਰਾਜ, ਸੰਸਾਰੀ ਜੀਵਾਂ ਦੇ ਮਨ ਵਿੱਚ ਜੋ ਪਾਪਾਂ ਦੀ ਮੈਲ ਲੱਗਦੀ ਹੈ, ਕਿਵੇਂ ਧੋਈ ਜਾਵੇ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਰੀਐ ਹੱਥ ਪੈਰ ਤਨ ਦੇਹ, ਜੇ ਹੱਥਾਂ ਨੂੰ ਪੈਰਾਂ ਨੂੰ ਮਿੱਟੀ ਘੱਟਾ ਖੇਹ ਸੁਆਹ ਲੱਗ ਜਾਵੇ, ਪਾਣੀ ਧੋਤੈ ਉਤਰ ਸੋ ਖੇਹ, ਪਾਣੀ ਨਾਲ ਉਹ ਧੋ ਲਈਦੀ ਹੈ। ਪੰਜ ਇਸ਼ਨਾਨਾ ਕਰ ਲਈਏ, ਹੱਥ ਪੈਰ ਧੋ ਲਈਏ, ਮੂੰਹ ਮੱਥਾ ਸਾਫ਼ ਕਰ ਲਈਏ, ਪਾਣੀ ਨਾਲ ਹੋ ਜਾਂਦਾ। ਮੂਤ ਪਲੀਤੀ ਕੱਪੜ ਹੋਏ, ਜੇ ਕਿਸੇ ਕੱਪੜੇ ਨੂੰ ਕੋਈ ਗੰਦਗੀ ਦਾ ਦਾਗ ਲੱਗ ਜਾਵੇ, ਕੋਈ ਧੱਬਾ ਲੱਗ ਜਾਵੇ, ਕੱਪੜਾ ਖਰਾਬ ਹੋ ਜਾਵੇ, ਉਹ ਫਿਰ ਪਾਣੀ ਨਾਲ ਨਹੀਂ ਧੋਤਾ ਜਾਂਦਾ। ਪਾਣੀ ਦੇ ਨਾਲ ਨਾਲ ਸਾਬਣ ਵੀ ਚਾਹੀਦੀ ਹੈ। ਦੇ ਸਾਬੂਣ ਲਈਐ ਉਹ ਧੋਏ, ਸਾਬਣ ਨਾਲ ਰਗੜ ਰਗੜ ਕੇ ਮਲੀਏ, ਪਾਣੀ ਪਾਈਏ, ਉਹ ਜਿਹੜਾ ਗੰਦਗੀ ਦਾ ਦਾਗ ਹੁੰਦਾ ਹੈ ਉਹ ਵੀ ਉਤਰ ਜਾਂਦਾ ਹੈ, ਕੱਪੜਾ ਸਾਫ਼ ਹੋ ਜਾਂਦਾ ਹੈ। ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਜੇ ਬੰਦੇ ਨੂੰ ਵਿਕਾਰਾਂ ਦੀ, ਪਾਪਾਂ ਦੀ, ਬੁਰਾਈਆਂ ਦੀ ਮੈਲ ਮਨ ਨੂੰ ਲੱਗ ਜਾਵੇ, ਬੰਦੇ ਦਾ ਮਨ ਮੈਲਾ ਹੋ ਜਾਵੇ, ਉਹ ਕਿਸ ਤਰ੍ਹਾਂ ਧੋਇਆ ਜਾ ਸਕਦਾ ਹੈ? ਸਾਬਣ ਨਾਲ ਜਾਂ ਪਾਣੀ ਨਾਲ ਨਹੀਂ ਧੋਤਾ ਜਾ ਸਕਦਾ। ਉਹਦੇ ਵਾਸਤੇ ਫਿਰ ਮਹਾਰਾਜ ਕਹਿੰਦੇ ਉਹ ਧੋਪੈ ਨਾਮੈ ਕੈ ਰੰਗ। ਸਤਿਨਾਮ ਸ੍ਰੀ ਵਾਹਿਗੁਰੂ ਜਪਣਾ ਪੈਂਦਾ। ਵਾਹਿਗੁਰੂ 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 ਵਾਹਿਗੁਰੂ। ਜਿਉਂ-ਜਿਉਂ ਪ੍ਰੇਮ ਨਾਲ ਜਪੀ ਜਾਓਗੇ, ਪਰਮੇਸ਼ਰ ਦਾ ਨਾਮ ਇਹ ਸ਼ਕਤੀ ਰੱਖਦਾ ਹੈ ਕਿ ਉਹ ਜਿਹੜੀ ਅੰਦਰ ਦੀ ਮੈਲ ਹੈ, ਮਨ ਦੀ ਮੈਲ ਹੈ, ਉਹਨੂੰ ਧੋ ਦਿੰਦਾ ਹੈ। ਸੋ ਆਪ ਜੀ ਗੁਰੂ ਕੇ ਚਰਨਾਂ 'ਚ ਆਉਂਦੇ ਹੋ, ਗੁਰੂ ਦੀ ਬਾਣੀ ਸੁਣਦੇ ਹੋ, ਗੁਰੂ ਦੀ ਬਾਣੀ ਦਾ ਕੀਰਤਨ, ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰਨ ਦੇ ਨਾਲ ਜਿੱਥੇ ਸਾਡੇ ਮਨ ਦੀ ਮੈਲ ਉਤਰਦੀ ਹੈ, ਉੱਥੇ ਇਸ ਮਨ ਨੂੰ ਗੂੜ੍ਹਾ ਪਰਮੇਸ਼ਰ ਦੀ ਭਗਤੀ ਦਾ ਰੰਗ ਵੀ ਚੜ੍ਹਦਾ ਹੈ, ਜਿਹਦੇ ਨਾਲ ਇਹ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਈਦਾ ਹੈ। ਇਹ ਗੁਰੂ ਸਾਹਿਬ ਦੀ ਕਿਰਪਾ, ਗੁਰੂ ਨਾਨਕ ਦੇਵ ਜੀ ਦੀ ਸਾਰੀ ਦੁਨੀਆ ਤੇ। ਗੁਰੂ ਜੀ ਨੇ ਅਵਤਾਰ ਇਸੇ ਕਰਕੇ ਧਾਰਿਆ ਸੀ ਕਿ ਸਾਰੀ ਦੁਨੀਆ, ਸਾਰਾ ਸੰਸਾਰ ਉਹ ਇਸੇ ਚੱਕਰ ਵਿੱਚ ਭਟਕ ਰਿਹਾ ਸੀ ਵੀ ਸੰਸਾਰ ਤੋਂ ਪਾਰ ਉਤਾਰਾ ਕਿਵੇਂ ਹੋਵੇ।
ਚੁਰਾਸੀ ਲੱਖ ਜੂਨਾਂ ਵਿੱਚ ਜੀਵ ਆਤਮਾ ਭਟਕ ਭਟਕ ਕੇ ਜੰਮ ਜੰਮ ਮਰੈ, ਮਰੈ ਫਿਰ ਜੰਮੈ। ਇਹ ਵੱਡੀ ਸਮੱਸਿਆ ਹੈ ਸਾਧ ਸੰਗਤ ਜੀ, ਜਿਹਦਾ ਹੱਲ ਗੁਰਬਾਣੀ ਵਿੱਚ ਹੀ ਹੈ। ਪਹਿਲਾਂ ਸਮੱਸਿਆ ਦਾ ਪਤਾ ਹੋਵੇ, ਫਿਰ ਉਹਦਾ ਹੱਲ ਪਤਾ ਕਰੀਦਾ ਹੈ। ਜਿਵੇਂ ਡਾਕਟਰ ਲੋਕ ਇਲਾਜ ਕਰਨ ਤੋਂ ਪਹਿਲਾਂ ਬੰਦੇ ਦੇ ਟੈਸਟ ਕਰਾਉਂਦੇ ਹਨ, ਖੂਨ ਟੈਸਟ, ਬਲੱਡ ਟੈਸਟ ਹੁੰਦਾ ਹੈ, ਪਿਸ਼ਾਬ ਟੈਸਟ ਹੁੰਦਾ ਹੈ, ਹੋਰ ਕਈ ਤਰ੍ਹਾਂ ਦੇ ਅੱਜ ਕੱਲ੍ਹ ਟੈਸਟ ਹਨ, ਐਕਸਰੇ ਹਨ, ਈ ਸੀ ਜੀ ਹੈ, ਹੋਰ ਕਈ ਤਰੀਕਿਆਂ ਦੇ ਨਾਲ ਉਹ ਸਰੀਰ ਦਾ ਚੈੱਕਅਪ ਕਰ ਲੈਂਦੇ ਹਨ। ਪਹਿਲੇ ਜ਼ਮਾਨੇ 'ਚ ਨਾੜੀ ਦੇਖ ਕੇ, ਨਬਜ਼ ਦੇਖ ਕੇ ਦੱਸ ਦਿੰਦੇ ਸਨ ਵੀ ਬੰਦੇ ਨੂੰ ਕਿਹੜੀ ਬਿਮਾਰੀ ਹੈ। ਅੱਖਾਂ ਦਾ ਰੰਗ ਦੇਖ ਕੇ ਦੱਸ ਦਿੰਦੇ ਸਨ ਕਿਹੜੀ ਬਿਮਾਰੀ ਹੈ। ਅੱਜ ਕੱਲ੍ਹ ਟੈਸਟ ਕਰਦੇ ਆ, ਉਹ ਟੈਸਟ ਕਰਨ ਤੋਂ ਬਾਅਦ ਪਤਾ ਲੱਗ ਜਾਂਦਾ ਵੀ ਬਿਮਾਰੀ ਇਹ ਹੈ, ਫਿਰ ਉਸੇ ਤਰ੍ਹਾਂ ਦੀ ਦਵਾਈ ਦਿੱਤੀ ਜਾਂਦੀ ਹੈ। ਜੇ ਬਿਮਾਰੀ ਹੋਰ ਹੋਵੇ, ਦਵਾਈ ਕੋਈ ਹੋਰ ਖਾਈ ਜਾਈਏ, ਪਹਿਲੀ ਬਿਮਾਰੀ ਠੀਕ ਨਹੀਂ ਹੁੰਦੀ, ਗਲਤ ਦਵਾਈ ਜਿਹੜੀ ਹੈ ਹੋਰ ਬਿਮਾਰੀ ਲਾ ਦਿੰਦੀ ਹੈ, ਰਿਐਕਸ਼ਨ ਕਰ ਜਾਂਦੀ ਹੈ, ਨੁਕਸਾਨ ਹੋ ਜਾਂਦਾ ਹੈ। ਕਲਯੁਗ ਦੇ ਵਿੱਚ ਮਹਾਰਾਜ ਗੁਰੂ ਨਾਨਕ ਸਾਹਿਬ ਜਦੋਂ ਅਵਤਾਰ ਧਾਰਿਆ, ਪਹਿਲਾਂ ਆ ਕੇ ਲੋਕਾਂ ਦੀ ਬਿਮਾਰੀ ਦੱਸੀ ਹੈ ਵੀ ਆਹ ਤੁਹਾਨੂੰ ਭਾਈ ਬਿਮਾਰੀ ਹੈ, ਫਿਰ ਉਹਦਾ ਇਲਾਜ ਵੀ ਦੱਸਿਆ, ਪ੍ਰੋਬਲਮ ਦੱਸੀ ਹੈ, ਦਿੱਕਤ ਦੱਸੀ ਹੈ। ਸਭ ਤੋਂ ਵੱਡੀ ਜਿਹੜੀ ਹੈ, ਸਾਰਿਆਂ ਤੋਂ ਵੱਡਾ ਜਿਹੜਾ ਦੁੱਖ ਹੈ, ਜਿਹੜਾ ਸਾਰਿਆਂ ਤੋਂ ਵੱਡਾ ਕਸ਼ਟ ਹੈ, ਉਹ ਹੈ ਜੰਮਣ ਤੇ ਮਰਨ ਦਾ। ਮਹਾਰਾਜ ਕਹਿੰਦੇ, ਜੰਮਣ ਮਰਨ ਵੱਡਾ ਵਿਛੋੜਾ, ਬਿਨਸੈ ਜਗ ਸਬਾਏ। ਜੰਮਣ ਤੇ ਮਰਨ ਦਾ ਵੱਡਾ ਦੁੱਖ ਹੈ। ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਜੰਮ ਜੰਮ ਕੇ ਜੀਵ ਮਰੀ ਜਾਂਦੇ ਨੇ, ਮਰ ਮਰ ਕੇ ਨਾ ਫਿਰ ਦੁਬਾਰਾ ਜੂਨੀ ਚ ਪੈ ਜਾਂਦੇ ਨੇ। ਬੜੀ ਲੰਮੀ ਸਜ਼ਾ ਇਸ ਜੀਵ ਆਤਮਾ ਨੂੰ ਭੋਗਣੀ ਪੈ ਰਹੀ ਹੈ। ਇਹ ਸਾਡੀ ਸਮੱਸਿਆ ਹੈ, ਇਹ ਸਾਡੀ ਬਿਮਾਰੀ ਹੈ, ਇਹ ਸਾਡੀ ਪ੍ਰੋਬਲਮ ਹੈ। ਹੁਣ ਇਹਦਾ ਹੱਲ ਕੀ ਹੈ, ਇਸ ਬਿਮਾਰੀ ਲਈ ਦਵਾਈ ਕੀ ਹੈ, ਇਹਦਾ ਇਲਾਜ ਕੀ ਹੈ, ਉਹ ਗੁਰੂ ਨਾਨਕ ਸਾਹਿਬ ਦੱਸਣ ਆਏ ਨੇ। ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦਾ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਹਨੇਰ ਪਲੋਆ।
ਗੁਰੂ ਸਾਹਿਬ ਨੇ ਦੁਨੀਆ ਤੇ ਆ ਕੇ ਇਸ ਬਿਮਾਰੀ ਦਾ ਜਿੱਥੇ ਪਤਾ ਦੱਸਿਆ ਵੀ ਆਹ ਭਾਈ ਤੁਹਾਡੀ ਪ੍ਰੋਬਲਮ ਹੈ ਜੰਮਣ ਮਰਨ ਦੀ, ਇਹਦਾ ਇਲਾਜ ਵੀ ਦੱਸਿਆ ਵੀ ਨਾਮ ਜਪ ਕੇ ਆਪਣੀ ਹਉਮੈ ਨੂੰ ਮਿਟਾਉਣਾ ਹੈ। ਸਾਡੇ ਅੰਦਰ ਜਿਹੜੀ ਸੂਖਮ ਹਉਮੈ ਮੈਂ ਦੀ ਭਾਵਨਾ ਹੈ, ਉਹ ਪਰਮਾਤਮਾ ਨੂੰ ਮਿਲਣ ਨਹੀਂ ਦਿੰਦੀ। ਵੈਸੇ ਤਾਂ ਇਹ ਆਤਮਾ ਜਿਹੜੀ ਹੈ ਪਰਮਾਤਮਾ ਰੂਪ ਹੀ ਹੈ, ਵਾਹਿਗੁਰੂ ਸਾਡੇ ਅੰਦਰ ਹੀ ਬੈਠਾ ਹੋਇਆ ਹੈ। ਪਰਮਾਤਮਾ ਸਾਥੋਂ ਦੂਰ ਨਹੀਂ ਹੈ, ਅਸੀਂ ਦੂਰ ਹਾਂ। ਮਹਾਰਾਜ ਕਹਿੰਦੇ ਸੇਜ ਏਕ ਪੈ ਮਿਲਣ ਦੁਹੇਰਾ। ਪਤੀ ਪਤਨੀ ਇੱਕੋ ਹੀ ਮੰਜੇ ਤੇ, ਇੱਕੋ ਹੀ ਬਿਸਤਰੇ ਤੇ, ਇੱਕੋ ਹੀ ਸੇਜਾ ਤੇ ਹਨ, ਪਰ ਮਿਲ ਨਹੀਂ ਸਕਦੇ। ਪਾਤਸ਼ਾਹ ਦਾ ਬਚਨ ਹੈ, ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ, ਭਾਂਬੀਰੀ ਕੇ ਪਾਂਤ ਪਰ ਦੋ ਬਿਨ ਪੇਖੇ ਦੁਰਾਇਓ। ਕਹਿੰਦੇ ਪਤੀ ਔਰ ਪਤਨੀ, ਪਤਨੀ ਆਤਮਾ ਹੈ, ਪਤੀ ਪਰਮਾਤਮਾ ਹੈ। ਆਤਮਾ ਤੇ ਪਰਮਾਤਮਾ ਇੱਕੋ ਹੀ ਸੇਜ। ਸੇਜ ਕਿਹੜੀ ਹੈ? ਸੇਜ ਅੰਤঃਕਰਨ ਦੀ ਹੈ। ਸਾਡਾ ਜੋ ਮਨ ਹੈ, ਸਾਡੀ ਜੋ ਬੁੱਧੀ ਹੈ, ਸਾਡੇ ਅੰਦਰ ਜੋ ਚੇਤਾ ਹੈ, ਉਹ ਜਿਹੜੀ ਅੰਦਰਲੀ ਬਿਰਤੀਆਂ ਹਨ, ਉਹਦੇ ਵਿੱਚ ਧਿਆਨ ਨਾਲ ਦੇਖੋਗੇ ਆਤਮਾ ਤੇ ਪਰਮਾਤਮਾ ਇੱਕੋ ਹੀ ਹਨ, ਪਰ ਵਿੱਚ ਦੀਵਾਰ ਖੜੀ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਇਹ ਬਚਨ ਹੈ, ਹਉ ਹਉ ਭੀਤ, ਮੈਂ ਮੈਂ ਦੀ ਕੰਧ, ਭੀਤ ਕਹਿੰਦੇ ਨੇ ਦੀਵਾਰ ਨੂੰ, ਮੈਂ ਮੈਂ ਦੀ ਦੀਵਾਰ ਮੈਂ ਮੈਂ ਦੀ ਕੰਧ ਵਿੱਚ ਪਈ ਹੈ। ਹਉ ਹਉ ਭੀਤ ਭਇਓ ਹੈ ਬੀਚੋ, ਵਿਚਕਾਰ ਮੈਂ ਮੈਂ ਦੀ ਕੰਧ, ਹਉਮੈ ਦੀ ਕੰਧ। ਸੁਨਤ ਦੇਸ਼ ਨਿਕਟਾਇਓ, ਪਤੀ ਦਾ ਦੇਸ਼ ਬਿਲਕੁਲ ਨੇੜੇ ਸੁਣਿਆ ਹੈ। ਭਾਂਬੀਰੀ ਕੇ ਪਾਤ ਪਾਰ ਦੋ। ਸਾਧ ਸੰਗਤ ਇੱਕ ਤਿਤਲੀ ਭੰਬੀਰੀ ਤੁਸੀਂ ਵੇਖੀ ਹੋਵੇਗੀ, ਉਹਦੇ ਖੰਭ ਬੜੇ ਪਤਲੇ ਹੁੰਦੇ ਨੇ, ਬੜੇ ਹੀ ਪਤਲੇ। ਤੁਸੀਂ ਹੱਥਾਂ ਨਾਲ ਫੜੋ ਨਾ ਭੰਬੀਰੀ ਨੂੰ ਤੇ ਉਹ ਜਿਹੜੇ ਉਹਦੇ ਖੰਭ ਨੇ ਤੁਹਾਡੇ ਹੱਥਾਂ ਨਾਲ ਹੀ ਚਿਪਕ ਜਾਂਦੇ ਨੇ ਤੇ ਖਤਮ ਹੋ ਜਾਂਦੇ ਨੇ। ਬਿਨ ਪੇਖੇ ਦੂਰ ਆਇਓ। ਜਿਵੇਂ ਉਹ ਤਿਤਲੀ ਦੇ ਖੰਭ ਬੜੇ ਸੂਖਮ ਹੁੰਦੇ ਨੇ ਪਰ ਪਾਰਦਰਸ਼ੀ ਨਹੀਂ ਹੁੰਦੇ, ਬਿਨਾਂ ਦੇਖਿਆ ਪਾਰ ਨਹੀਂ ਦੇਖ ਸਕਦੇ, ਪਾਰ ਪਰਲਾ ਪਾਸਾ ਨਜ਼ਰ ਨਹੀਂ ਆਉਂਦਾ। ਇੱਦਾਂ ਜਿਹੜੀ ਹਉਮੈ ਨਾ ਬੜੀ ਸੂਖਸ਼ਮ ਹੈ, ਬਹੁਤ ਸੂਖਸ਼ਮ, ਭੰਬੀਰੀ ਦੇ ਖੰਭਾਂ ਨਾਲੋਂ ਵੀ ਸੂਖਸ਼ਮ ਹੈ, ਪਰ ਪਾਰਦਰਸ਼ੀ ਨਹੀਂ। ਪਰਮਾਤਮਾ ਪਰਲਾ ਪਾਸਾ ਨਜ਼ਰ ਨਹੀਂ ਆਉਂਦਾ। ਸਾਰੀ ਉਮਰ ਬੰਦਾ ਮੈਂ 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 ਕਰਦਾ ਰਹਿੰਦਾ।
ਉਸ ਮੈਂ ਮੈਂ ਦੇ ਵਿੱਚ ਉਸ ਨੂੰ ਤੂੰ ਦਾ ਗਿਆਨ ਹੀ ਨਹੀਂ ਹੁੰਦਾ। ਤੇ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਇਸੇ ਕੰਮ ਲਈ ਆਏ ਵੀ ਜਿਹੜੀ ਉਹ ਹਉਮੈ ਦੀ ਕੰਧ ਵਿੱਚ ਖੜੀ ਹੈ, ਉਹ ਢਾਹ ਦਿੱਤੀ ਜਾਵੇ, ਹਉਮੈ ਦਾ ਨਾਸ ਕਰ ਦਿੱਤਾ ਜਾਵੇ ਤੇ ਇਸ ਨੂੰ ਪਰਮਾਤਮਾ ਨਾਲ ਮਿਲਾਇਆ ਜਾਵੇ। ਗੁਰੂ ਸਾਹਿਬ ਨੇ ਬੰਦੇ ਨੂੰ ਦੱਸਿਆ, ਸਮਝਾਇਆ ਵੀ ਭਾਈ, ਜੋ ਤੂੰ ਕਰ ਰਿਹਾ ਸਾਰਾ ਹਉਮੈ 'ਚ ਹੀ ਹੋ ਰਿਹਾ, ਮੈਂ ਮੇਰੀ 'ਚ ਹੋ ਰਿਹਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਸਚਿਆਰ। ਮੈਂ ਸੱਚਾ ਬੰਦਾ ਜੀ, ਮੈਂ ਤੇ ਸੱਚ ਬੋਲਦਾ, ਇਹ ਵੀ ਹਉਮੈ ਜੀ ਬੋਲ ਰਿਹਾ। ਹਉ ਵਿੱਚ ਸਚਿਆਰ, ਕੂੜਿਆਰ, ਕੂੜਿਆਰ ਝੂਠਾ ਵੀ ਹਉਮੈ ਵਿੱਚ ਬੋਲ ਰਿਹਾ। ਹਉ ਵਿੱਚ ਪਾਪ ਪੁੰਨ ਵਿਚਾਰ, ਇਹ ਪਾਪ ਹੈ, ਇਹ ਪੁੰਨ ਹੈ। ਕਈ ਬੰਦੇ ਸਾਰੀ ਉਮਰ ਇਸੇ ਗੱਲ ਦੀ ਚਰਚਾ 'ਚ ਲੰਘਾ ਦਿੰਦੇ ਨੇ ਵੀ ਆਹ ਸਹੀ ਹੈ ਜੀ, ਇਹ ਗਲਤ ਹੈ। ਕਹਿੰਦੇ ਇਹ ਵੀ ਵਿਚਾਰ ਹਉਮੈ ਵਿੱਚ ਹੀ ਹੋ ਰਹੀ ਹੈ। ਹਉ ਵਿੱਚ ਪਾਪ ਪੁੰਨ ਵਿਚਾਰ, ਸਾਰਾ ਕੁਝ ਹਉਮੈ ਦਾ ਪਸਾਰਾ, ਇਹਦੇ ਚੋਂ ਨਿਕਲਿਆ ਨਹੀਂ ਜਾ ਸਕਦਾ। ਕਿਵੇਂ ਨਿਕਲਿਆ ਜਾ ਸਕਦਾ? ਜਦੋਂ ਬੰਦਾ ਤੂੰ ਤੂੰ ਕਰਨਾ ਸ਼ੁਰੂ ਕਰ ਦੇਵੇ, ਮੈਂ ਮੈਂ ਮਿਟ ਜਾਂਦੀ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਵਾਹਿਗੁਰੂ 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 ਵਾਹਿਗੁਰੂ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ। ਜਲਸ ਤੂੰ ਹੀ, ਥਲਸ ਤੂੰ ਹੀ, ਜਲ ਵਿੱਚ ਵੀ ਤੂੰ ਹੈ, ਥਲ ਵਿੱਚ ਵੀ ਤੂੰ ਹੈ। ਬਿਰਛਸ ਤੂੰ ਹੀ, ਪਤਸ ਤੂੰ ਹੀ। ਹੇ ਵਾਹਿਗੁਰੂ, ਦਰਖਤਾਂ ਵਿੱਚ ਵੀ ਤੂੰ ਹੈ, ਪੱਤਿਆਂ ਵਿੱਚ ਵੀ ਤੂੰ ਹੈ, ਜਰੇ ਜਰੇ 'ਚ ਤੂੰ ਹੈ, ਕਣ ਕਣ 'ਚ ਤੂੰ ਹੈ। ਤੂੰ ਹੀ, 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 ਤੂੰ ਹੀ। ਜਦੋਂ ਇਸ ਪ੍ਰਕਾਰ ਦੇ ਨਾਲ ਸਾਧ ਸੰਗਤ ਜੀ ਜਾਪ ਕੀਤਾ ਜਾਵੇ ਵਾਹਿਗੁਰੂ ਦਾ, ਤੇ ਫਿਰ ਮੈਂ ਮਿਟ ਜਾਂਦੀ ਹੈ। ਜਦੋਂ ਮੈਂ ਮਿਟ ਜਾਂਦੀ ਹੈ, ਉਦੋਂ ਆਤਮਾ ਤੇ ਪ੍ਰਮਾਤਮਾ ਇੱਕ ਰੂਪ ਹੋ ਜਾਂਦੇ ਹਨ। ਫਿਰ ਦਿਸਦਾ ਹੈ ਸਾਰੇ ਪਾਸੇ ਵਾਹਿਗੁਰੂ ਦਾ ਰੂਪ। ਮੈਂ ਖਤਮ ਹੋ ਜਾਂਦੀ ਹੈ ਤੇ ਜੀਵ ਮੁਕਤ ਹੋ ਜਾਂਦਾ ਹੈ। ਜਿੰਨਾ ਚਿਰ ਇਹ ਅਵਸਥਾ ਨਹੀਂ ਆਉਂਦੀ, ਓਨਾ ਚਿਰ ਚੁਰਾਸੀ ਲੱਖ ਜੂਨਾਂ 'ਚ ਪਿਆ ਰਹੇਗਾ, ਜੰਮਣ ਮਰਨ 'ਚ ਪਿਆ ਰਹੇਗਾ, ਆਉਣ ਜਾਣ 'ਚ ਪਿਆ ਰਹੇਗਾ, ਇਹ ਦੁਖੀ ਰਹੇਗਾ। ਸਾਰੇ ਦੁੱਖਾਂ ਦਾ ਮੂਲ ਕਾਰਨ ਜੰਮਣਾ ਮਰਨਾ, ਤੇ ਜਦੋਂ ਜੰਮਣ ਮਰਨ ਕੱਟਿਆ ਜਾਵੇ ਤੇ ਸੁੱਖ ਦੀ ਪ੍ਰਾਪਤੀ ਹੈ। ਸੋ ਸਾਧ ਸੰਗਤ ਜੀ, ਇਸ ਕਾਰਜ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਅਵਤਾਰ ਧਾਰ ਕੇ ਗੁਰਬਾਣੀ ਦਾ ਖਜ਼ਾਨਾ ਸਾਨੂੰ ਬਖਸ਼ਿਆ। ਦਸ ਜਾਮੇ ਧਾਰਨ ਕੀਤੇ। ਪਹਿਲੇ ਜਾਮੇ ਤੋਂ ਹੀ ਬਾਣੀ ਉਚਾਰਨ ਸ਼ੁਰੂ ਕਰ ਦਿੱਤੀ ਸੀ। ਪੰਜਵੇਂ ਜਾਮੇ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਰੂਪ ਵਿੱਚ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੀਆਂ ਸਾਰੀਆਂ ਪੋਥੀਆਂ ਇਕੱਠੀਆਂ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਭਾਈ ਗੁਰਦਾਸ ਜੀ ਦੇ ਹੱਥੋਂ ਲਿਖਵਾਇਆ ਸੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਪਾਵਨ ਸਰੂਪ ਦਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਕਰਵਾ ਕੇ ਇਹ ਧੁਰਵਾ ਬੰਨ੍ਹ ਦਿੱਤਾ ਸੀ ਵੀ ਗੁਰੂ ਕੇ ਸ਼ਬਦ ਦਾ ਅਭਿਆਸ, ਪਾਠ, ਕੀਰਤਨ, ਕਥਾ ਗੁਰੂ ਕੇ ਸਿੱਖ ਕਰਦੇ ਰਹਿਣ, ਪਰਮਾਤਮਾ ਨੂੰ ਮਿਲਦੇ ਰਹਿਣ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਗੁਰੂ ਗ੍ਰੰਥ ਸਾਹਿਬ ਇੱਕ ਥਾਲ ਹੈ, ਉਹ 'ਚ ਤਿੰਨ ਵਸਤੂਆਂ ਕਿਹੜੀਆਂ ਪਾਈਆਂ? ਸਤ, ਸੰਤੋਖ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ। ਤੇ ਪਰਮੇਸ਼ਰ ਦਾ ਨਾਮ ਇਹ ਗੁਰਬਾਣੀ ਦੇ ਥਾਲ ਵਿੱਚ ਸਾਨੂੰ ਪਰੋਸ ਕੇ ਦਿੱਤਾ ਹੈ। ਜਿਹੜਾ ਗੁਰੂ ਕਾ ਸਿੱਖ ਖਾਏਗਾ, ਜੇ ਕੋ ਖਾਵੈ ਜੇ ਕੋ ਭੁੰਚੈ, ਭੁੰਚੈ ਮੈਨੇ ਹਜਮ ਕਰ ਲਵੇ। ਜੇ ਕੋਈ ਗੁਰਬਾਣੀ ਦੇ ਇਸ ਥਾਲ ਵਿੱਚੋਂ ਇਹਨਾਂ ਵਸਤੂਆਂ ਨੂੰ ਖਾ ਲਵੇ, ਸਤ ਸੰਤੋਖ ਤੇ ਅੰਮ੍ਰਿਤ ਨਾਮ ਨੂੰ ਪ੍ਰਾਪਤ ਕਰ ਲਵੇ, ਤਿਸ ਕਾ ਹੋਏ ਉਧਾਰੋ। ਮਹਾਰਾਜ ਕਹਿੰਦੇ ਗਰੰਟੀ ਹੈ ਉਹਦਾ ਇਸ ਸੰਸਾਰ ਤੋਂ ਬੇੜਾ ਪਾਰ ਹੋ ਜਾਏਗਾ, ਨਹੀਂ ਤਾਂ ਇਹ ਜੰਮਣ ਮਰਨ ਚ ਪਿਆ ਰਹੇਗਾ। ਸੋ ਆਪ ਗੁਰੂ ਕੇ ਪਿਆਰੇ ਗੁਰੂ ਕੀ ਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ, ਵੱਡੇ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਮਹਾਰਾਜ ਦਾ ਪ੍ਰਕਾਸ਼ ਹੋਇਆ। ਪ੍ਰਕਾਸ਼ ਦੇ ਸਮੇਂ ਜੋ ਹੁਕਮਨਾਮਾ ਪ੍ਰਾਪਤ ਹੋਇਆ, ਉਸ ਪਾਵਨ ਹੁਕਮਨਾਮੇ ਸਾਹਿਬ ਦੀ ਕਥਾ ਵਿਚਾਰ ਸਰਵਣ ਕਰੀਏ। ਗੁਰੂ ਸਾਹਿਬ ਮਹਾਰਾਜ ਦੇ ਚਰਨਾਂ 'ਚ ਸੁਰਤੀ ਜੋੜੀਏ, ਪਿਆਰ ਦੇ ਨਾਲ ਆਖੀਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ।
ਮਹਾਰਾਜ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਜੈਤਸਰੀ ਰਾਗ ਵਿੱਚ ਇਹ ਬਾਣੀ ਉਚਾਰਨ ਕਰਦੇ ਹਨ।
ਵਾਰ ਸ਼ਲੋਕਾਂ ਨਾਲ।
ਇਹ ਜੈਤਸਰੀ ਦੀ ਵਾਰ ਹੈ, ਸ਼ਲੋਕਾਂ ਸਮੇਤ ਉਚਾਰਨ ਕੀਤੀ ਹੈ। ਬਾਈ ਵਾਰਾਂ ਹਨ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਬਾਈ ਵਾਰਾਂ ਵਿੱਚੋਂ ਜਿਹੜੀ ਗਿਆਰ੍ਹਵੀਂ ਵਾਰ ਹੈ ਉਹ ਜੈਤਸਰੀ ਦੀ ਵਾਰ ਹੈ। ਇਸੇ ਕਰਕੇ ਸਾਧ ਸੰਗਤ ਜੀ, ਜਦੋਂ ਮੱਧ ਦੀ ਅਰਦਾਸ ਹੁੰਦੀ ਹੈ, ਇੱਥੇ ਹੁੰਦੀ ਹੈ। ਕਈ ਪ੍ਰੇਮੀ ਸ਼ੰਕਾ ਕਰਦੇ ਆ ਜੀ ਮੱਧ ਦੀ ਕੀ ਲੋੜ ਹੈ, ਮੱਧ ਨੂੰ ਮੱਧ ਵਾਲੇ ਦਿਨ ਅਰਦਾਸ ਕਰਨ ਦੀ।
ਕੀ ਲੋੜ ਹੈ, ਇਹਦੀ ਕੋਈ ਮਰਿਆਦਾ ਹੀ ਨਹੀਂ ਹੈ। ਸੋ ਉਹਨਾਂ ਵੀਰਾਂ ਦਾ ਸ਼ੰਕਾ ਬਿਲਕੁਲ ਨਿਰਮੂਲ ਹੈ। ਗਿਆਰਾਂ ਵਾਰਾਂ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਹਿਲੀਆਂ, ਗਿਆਰਾਂ ਇਸ ਤੋਂ ਬਾਅਦ ਹਨ। ਸੋ ਇਹ ਵਿਚਕਾਰਲੀ ਜੋ ਗਿਆਰ੍ਹਵੀਂ ਵਾਰ ਹੈ, ਇਹਦੇ ਤੇ ਅਰਦਾਸਾ ਹੋ ਜਾਂਦਾ ਹੈ। ਤੋ ਇਸ ਕਰਕੇ ਮੱਧ ਦੀ ਅਰਦਾਸ ਇੱਥੇ ਹੁੰਦੀ ਹੈ। ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ। ਸ਼ਲੋਕਾਂ ਸਹਿਤ ਮਹਾਰਾਜ ਸਾਹਿਬ ਜੀ ਵਾਰ ਉਚਾਰਨ ਕਰਦੇ ਹਨ ਪੰਜਵੇਂ ਪਾਤਸ਼ਾਹ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੋ ਸਾਧ ਸੰਗਤ ਜੀ, ਇੱਕ ਇਹ ਵੀ ਸ਼ੰਕਾ ਕਰਦੇ ਹੈ ਵੀ ਗੁਰੂ ਮਹਾਰਾਜ ਦਾ ਚੌਦਾਂ ਸੌ ਤੀਹ ਸਰੂਪ ਅੰਗਾਂ ਦਾ ਸਰੂਪ ਹੈ ਤੇ ਸੱਤ ਸੌ ਪੰਜ ਤੇ ਮੱਧ ਕਿਉਂ ਲੱਗਦਾ, ਸੱਤ ਸੌ ਪੰਦਰਾਂ ਤੇ ਲੱਗਣਾ ਚਾਹੀਦਾ। ਇਹ ਭੁਲੇਖਾ ਉਹਨਾਂ ਲੋਕਾਂ ਨੂੰ ਹੈ ਜਿਨ੍ਹਾਂ ਨੂੰ ਪਤਾ ਨਹੀਂ ਵੀ ਪੁਰਾਣੇ ਜ਼ਮਾਨੇ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਨਹੀਂ ਸਨ ਹੁੰਦੇ। ਇਹ ਤਾਂ ਜਦੋਂ ਅਠਾਰਾਂ ਸੌ ਨੱਬੇ ਦੇ ਨੇੜੇ ਤੇੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰੈਸ ਵਿੱਚ ਸਰੂਪ ਛਪਣੇ ਲੱਗੇ ਹਨ, ਉਸ ਵੇਲੇ ਚੌਦਾਂ ਸੌ ਤੀਹ ਅੰਗਾਂ ਦਾ ਨਿਯਮ ਬਣਾਇਆ। ਤੁਸੀਂ ਪੁਰਾਣੇ ਸਰੂਪਾਂ ਦੇ ਦਰਸ਼ਨ ਕਰੋਗੇ ਤਾਂ ਉਹਦੇ ਵਿੱਚ ਸਰੂਪ ਜਿਹੜੇ ਹਨ ਗੁਰੂ ਮਹਾਰਾਜ ਦੇ, ਜਿਵੇਂ ਕਰਤਾਰਪੁਰ ਸਾਹਿਬ ਵਾਲਾ ਸਰੂਪ ਹੈ, ਗੁਰੂ ਅਰਜਨ ਦੇਵ ਜੀ ਨੇ ਲਿਖਵਾਇਆ ਹੈ, ਉਹਦੇ ਨੌ ਸੌ ਤਿਹੱਤਰ ਅੰਗ ਹਨ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਦਾ ਸਰੂਪ ਹੈ, ਉਹਦੇ ਛੇ ਸੱਤ ਸੌ ਇਸ ਤਰ੍ਹਾਂ ਅੰਗ ਹਨ। ਪੁਰਾਣੇ ਜ਼ਮਾਨੇ 'ਚ ਹੱਥ ਨਾਲ ਸਰੂਪ ਲਿਖਦੇ ਸਨ, ਉਹ ਜਿੰਨੀ ਬਾਣੀ ਇੱਕ ਅੰਗ ਤੇ ਲਿਖੀ ਜਾਵੇ ਲਿਖੀ ਜਾਂਦੇ ਸਨ। ਇਸ ਤਰ੍ਹਾਂ ਨਹੀਂ ਸੀ ਵੀ ਉਹ ਇੱਕ ਅੰਗ ਤੇ ਜਿੰਨੀ ਬਾਣੀ ਅੱਜ ਕੱਲ੍ਹ ਛਪਦੀ ਹੈ, ਏਦਾਂ ਨਹੀਂ ਸੀ। ਇਹ ਜਦੋਂ ਪ੍ਰਿੰਟਿੰਗ ਪ੍ਰੈਸ ਆਈ ਹੈ ਨਾ ਗੁਰੂ ਮਹਾਰਾਜ ਦੇ ਸਰੂਪ, ਉਦੋਂ ਚੌਦਾਂ ਸੌ ਤੀਹ ਅੰਗ ਦੇ ਬਣੇ। ਹੱਥ ਲਿਖਤ ਸਰੂਪ ਦਾਸ ਨੇ ਸੈਂਕੜੇ ਦਰਸ਼ਨ ਕੀਤੇ। ਅਜੇ ਵੀ ਹਜ਼ੂਰ ਸਾਹਿਬ, ਪਟਨਾ ਸਾਹਿਬ ਔਰ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਉਦਾਸੀ ਨਿਰਮਲੇ ਨਿਹੰਗ ਸਿੰਘਾਂ ਦੇ ਡੇਰਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਹੱਥ ਲਿਖਤ ਬੀੜਾਂ ਸਾਂਭ ਕੇ ਰੱਖੀਆਂ ਹੋਈਆਂ। ਤੁਸੀਂ ਜਾ ਕੇ ਦਰਸ਼ਨ ਕਰੋ, ਕਿਸੇ ਵੀ ਬੀੜ ਦੇ ਚੌਦਾਂ ਸੌ ਤੀਹ ਅੰਗ ਨਹੀਂ, ਕਿਸੇ ਦੇ ਜ਼ਿਆਦਾ ਹਨ, ਕਿਸੇ ਦੇ ਘੱਟ ਹਨ। ਬਲਕਿ ਛਾਪੇ ਦੇ ਵੀ ਦੋ ਤਿੰਨ ਸਰੂਪ ਦਾਸ ਨੂੰ ਯਾਦ ਹਨ ਕਿ ਇੱਕ ਦੇ ਤੇਰਾਂ ਸੌ ਤੇਈ ਅੰਗ ਹਨ, ਇੱਕ ਛਾਪੇ ਦਾ ਸਰੂਪ ਹੈ ਉਹਦੇ ਬਾਰਾਂ ਸੌ ਸਤਵੰਜਾ ਅੰਗ ਹਨ, ਇੱਕ ਸਰੂਪ ਹੈ ਜਿਹਦੇ ਉੱਨੀ ਸੌ ਅੰਗ ਹਨ। ਛਾਪੇ ਦੇ ਸਰੂਪ ਵੀ ਜਿਹੜੇ ਹਨ ਨਾ ਕਈ, ਉਹ ਵੀ ਵੱਧ ਘੱਟ ਛਪਦੇ। ਫਿਰ ਪੰਥ ਨੇ ਫੈਸਲਾ ਕੀਤਾ ਬਈ ਮਹਾਰਾਜ ਦੇ ਸਰੂਪ ਇੱਕੋ ਜਿਹੇ ਬਣਾਏ ਜਾਣ ਤਾਂ ਕਿ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਕਥਾਵਾਚਕਾਂ ਨੂੰ ਕੋਈ ਬਾਣੀ ਲੱਭਣੀ ਪਵੇ, ਉਹ ਵੱਖਰੀ ਵੱਖਰੀ ਬੀੜਾਂ ਵਿੱਚ ਲੱਭਣਾ ਔਖਾ ਹੁੰਦਾ। ਪਤਾ ਹੋਵੇ ਵੀ ਇੰਨੇ ਅੰਗ ਤੇ ਬਾਣੀ ਹੈ। ਫਿਰ ਚੌਦਾਂ ਸੌ ਤੀਹ ਅੰਗ ਦਾ ਨਿਯਮ ਵਜ਼ੀਰ ਹਿੰਦ ਪ੍ਰੈਸ ਨੇ ਜਿਹੜਾ ਸਰੂਪ ਛਾਪਿਆ ਸੀ ਅੱਜ ਤੋਂ ਸਵਾ ਕੁ ਸੌ ਸਾਲ ਪਹਿਲਾਂ, ਉਹ ਚੌਦਾਂ ਸੌ ਤੀਹ ਅੰਗ ਦਾ ਫਿਰ ਉਹਦੇ ਮੁਤਾਬਕ ਸਾਰੀਆਂ ਬੀੜਾਂ ਛਪਣੀਆਂ ਸ਼ੁਰੂ ਹੋ ਗਈਆਂ। ਸੋ ਸਾਧ ਸੰਗਤ ਜੀ, ਇਹ ਭੁਲੇਖਾ ਨਾ ਸਮਝਣਾ ਵੀ ਚੌਦਾਂ ਸੌ ਤੀਹ ਅੰਗ ਹਨ ਤੇ ਤੇ ਸੱਤ ਸੌ ਪੰਦਰਾਂ ਅੰਗ ਤੇ ਮੱਧ ਕਿਉਂ ਨਹੀਂ ਆਉਂਦਾ। ਸੋ ਮੱਧ ਵਾਰਾਂ ਦੇ ਹਿਸਾਬ ਨਾਲ ਆਉਂਦਾ ਹੈ, ਅੰਗਾਂ ਦੇ ਹਿਸਾਬ ਨਾਲ ਨਹੀਂ ਆਉਂਦਾ। ਸੱਤ ਸੌ ਪੰਜ ਅੰਗ ਇਹ ਅੱਜ ਕੱਲ੍ਹ ਛਾਪੇ ਦੇ ਸਰੂਪ ਤੇ ਜੈਤਸਰੀ ਦੀ ਵਾਰ ਇੱਥੋਂ ਸ਼ੁਰੂ ਹੋ ਰਹੀ ਹੈ। ਹੁਣ ਮਹਾਰਾਜ ਲਿਖਦੇ, ਇੱਕ ਓੰਕਾਰ ਇੱਕ ਵਾਹਿਗੁਰੂ ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ। ਸਾਰੀ ਸ੍ਰਿਸ਼ਟੀ ਉਹਨੇ ਪੈਦਾ ਕੀਤੀ ਹੈ। ਉਹ ਸਾਰਿਆਂ ਦਾ ਬੀਜ ਰੂਪ ਹੈ। ਜਿਵੇਂ ਬੀਜ ਤੋਂ ਬਿਨਾਂ ਦਰਖਤ ਨਹੀਂ ਹੁੰਦਾ, ਤੇ ਇਸੇ ਤਰ੍ਹਾਂ ਔਰ ਓੰਕਾਰ ਸਾਰਿਆਂ ਨੂੰ ਪੈਦਾ ਕਰਕੇ ਫਿਰ ਸਾਰਿਆਂ ਦੀ ਪਾਲਣਾ ਵੀ ਕਰਦਾ ਹੈ, ਰੋਟੀ ਰੋਜੀ ਵੀ ਦਿੰਦਾ ਹੈ, ਹਰ ਇੱਕ ਨੂੰ ਸੰਸਾਰ ਵਿੱਚ ਜੋ ਕੁਝ ਵੀ ਚਾਹੀਦਾ।